ਇਹ ਕਰਦੇ ਨੇ ਰਾਜਨੀਤੀ, ਪਰਾਲੀ ਦਾ ਰੌਲਾ ਨਹੀਂ, ਇਹਨਾਂ ਦੀ ਵੋਟਾਂ ਦਾ ਰੌਲਾ ਹੈ।
ਹੂੰ। ਜੀ।
ਟਨਾਂ ਦੇ ਟਨ ਬਰੂਦ ਫੂਕਿਆ ਇਹਨਾਂ ਨੇ। ਇੱਕ ਫੈਕਟਰੀ ਘੱਟੋ ਘੱਟ ਲੱਖਾਂ ਫੈਕਟਰੀ ਲੱਗੀ ਆ ਪਟਾਕੇ ਵਾਲੀ।
ਜੀ।
ਕਹਿੰਦੇ ਵੀ ਇਹ ਤਾਂ ਇਹ ਧਾਰਮਿਕ ਮਸਲਾ, ਤੁਸੀਂ ਦੀਵੇ ਲਾ ਲਓ, ਤੁਸੀਂ ਲੱਡੂ ਖਾ ਲਓ, ਕੋਈ ਹੋਰ ਕੁਛ ਕਰ ਲਓ, ਇਹ ਪਟਾਕੇ ਨਾਲ ਥੋੜੀ ਧਾਰਮਿਕ ਮਸਲੇ ਹੱਲ ਹੁੰਦੇ ਹੁੰਦੇ ਨੇਗੇ।
ਹੂੰ। ਜੀ। ਹੂੰ। ਹੂੰ।
ਜੀਰੀ ਪੈਦਾ ਕਰੇ ਇੱਕ ਅਰਬ ਚਾਲੀ ਕਰੋੜ ਦੀ ਆਬਾਦੀ ਆ, ਅਸੀਂ ਚਾਲੀ ਕਰੋੜ ਕਣਕ ਖਾਂਦੇ ਆ, ਅਰਬ ਲੋਕ ਚੌਲ ਖਾਂਦੇ ਨੇ।
ਹੂੰ।
ਤੇ ਸਾਨੂੰ ਪੰਜਾਬ ਤੇ ਹਰਿਆਣੇ ਨੂੰ ਕਹਿ ਦੇਣ ਬਈ ਨਾ ਬੀਜੋ, ਖੜ ਜਾਣੇ ਮਰ ਦੇਖੀ ਜਾਓ ਕੀ ਬਣੂਗਾ।
ਹੂੰ। ਹੂੰ।
ਇੱਕ ਮਹੀਨੇ ਲਈ ਸਾਰੀ ਮਸ਼ੀਨਰੀ ਬੰਦ ਕਰਨੀ ਚਾਹੀਦੀ ਆ ਸਾਲ 'ਚ, ਵੀ ਕੋਈ ਕੋਈ ਚੀਜ਼ ਨਹੀਂ ਚੱਲੂਗੀ, ਸਵਾਲ ਹੀ ਨਹੀਂ ਪੈਦਾ।
ਜੀ। ਹੂੰ।
ਪਹਿਲਾਂ ਐਲਾਨ ਕਰ ਦੇਣ ਵੀ ਆਪਦਾ ਸਮਾਨ ਪਹਿਲਾਂ ਰੱਖ ਲਓ ਖਰੀਦ ਕੇ। ਸੈਂਟਰ ਸਰਕਾਰ ਦਾ ਹੱਕ ਤਾਂ ਇਹ ਬਣਦਾ ਸੀਗਾ ਸਾਨੂੰ ਪੰਜ ਸੱਤ ਹਜ਼ਾਰ ਰੁਪਇਆ ਕਿੱਲੇ ਦਾ ਦਿੰਦੀ, ਚਾਹੇ ਸਾਨੂੰ ਇਕੱਠੀ ਕਰਕੇ ਆਪ ਨੂੰ ਰੱਖਣੀ ਪੈਂਦੀ।
ਜੀ।
ਮਾਤਾ ਨਾ ਅਸੀਂ ਤਾਂ ਕਹਿੰਦੇ ਵੀ ਲੈ ਜਾਓ, ਫ੍ਰੀ ਲੈ ਜਾਓ। ਹਰ ਇੱਕ ਚੀਜ਼ ਵਪਾਰੀ ਦੀ ਮੁੱਲ ਮਿਲਦੀ ਹੈ।
ਹੂੰ।
ਇੱਕੋ ਇੱਕ ਕਿਸਾਨ ਹੈ ਜਿਹੜਾ ਆਪਦੀ ਪਰਾਲੀ ਨੂੰ ਫ੍ਰੀ ਚੁਕਾਉਂਦਾ ਵੀ ਲੈ ਜਾਓ ਭਾਈ ਸਾਹਿਬ, ਲੈ ਜਾਓ, ਠੀਕ ਹੈ ਨਾ। ਦੋ ਦਿਨ ਦੀਵਾਲੀ ਰਹੀ ਹੈ ਤੇ ਦੋ ਦਿਨ ਹੀ ਮਤਲਬ ਹਨੇਰਾ ਰਿਹਾ। ਅੱਜ ਫੇਰ ਦਿਨ ਵਧੀਆ, ਰਾਤ ਕਿਸੇ ਨੇ ਪਟਾਕੇ ਨਹੀਂ ਪਾਏ।
ਹੂੰ।
ਇਹ ਜਿਹੜਾ ਪ੍ਰਦੂਸ਼ਣ ਵਧਿਆ, ਚਾਹੇ ਦਿੱਲੀ 'ਚ ਵਧਿਆ, ਚਾਹੇ ਕਿਸੇ ਕਿਤੇ ਵਧਿਆ, ਇਹ ਸਾਰਾ ਪਟਾਕਿਆਂ ਦਾ ਕਾਰਨ ਹੈ।
ਜੀ।
ਅਸੀਂ ਵੀ ਕਿਸਾਨਾਂ ਨੂੰ ਪ੍ਰੇਰਿਤ ਕਰਦੇ ਹਾਂ ਵੀ ਅੱਗ ਨਾ ਲਾਓ, ਘੱਟ ਲਾਉਣੀ ਹੈ, ਜਮੀ ਬੱਸ ਤੋਂ ਨਿਕਲ ਗਈ ਗੱਲ ਆਪਾਂ ਫਿਰ ਦੇਖ ਲਾਂਗੇ।
ਜੀ। ਹੂੰ।
ਇਹ ਸਰਕਾਰਾਂ ਤਾਂ ਪੰਜਾਬ ਨੂੰ ਉਹੀ ਬਦਨਾਮ ਕਰਦੀ ਆ ਭਾਰਤੀ ਜਨਤਾ ਪਾਰਟੀ।
ਬਿਲਕੁਲ ਜੀ।
ਕਿਉਂ ਕਿਸਾਨਾਂ ਦਾ ਵੱਡਾ ਅੰਦੋਲਨ ਚੱਲਿਆ ਸੀ, ਅਸੀਂ ਚੁੱਭਦੇ ਆ ਇਹਦੇ ਸੈਂਟਰ ਸਰਕਾਰ ਦੇ।
ਹੂੰ।
ਇਹਨਾਂ ਦਾ ਜੇ ਕੋਈ ਛਿੱਕ ਮਾਰ ਗਿਆ ਤਾਂ ਸਾਡੇ ਸਿਰ ਹੀ ਲਾਉਣਾ ਵੀ ਕਿਉਂ ਛਿੱਕ ਮਾਰ ਗਏ, ਤਾਂ ਮੋਰਚੇ ਵਾਲੇ ਨੇ ਕਰਿਆ ਕੰਮ ਸਾਰਾ।
ਜੀ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਰਾਲੀ ਸਾੜ ਨੂੰ ਲੈ ਕੇ ਹੁਣ ਧੂਏ ਦੀ ਗੱਲ ਕਰ ਰਹੇ ਹਾਂ, ਪ੍ਰਦੂਸ਼ਣ ਦੀ ਗੱਲ ਕਰ ਰਹੇ ਹਾਂ, ਉੱਥੇ ਹੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਿਆਸੀ ਪ੍ਰਦੂਸ਼ਣ ਵੀ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੀ ਪੰਜਾਬ ਲੀਡਰਸ਼ਿਪ ਤੇ ਦਿੱਲੀ ਦੀ ਬੀਜੇਪੀ ਦੀ ਸਰਕਾਰ ਆਹਮੋ ਸਾਹਮਣੇ ਹੈ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਨੇ ਪੰਜਾਬ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਨੇ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਉਹਨਾਂ ਨੂੰ ਘੇਰਿਆ ਗਿਆ ਹੈ, ਕਿਉਂਕਿ ਜਦੋਂ ਸਰਕਾਰਾਂ ਹੁੰਦੀਆਂ ਨੇ, ਜਦੋਂ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਸਰਕਾਰ ਸੀ ਤਾਂ ਤਾਂ ਉਦੋਂ ਉਹ ਪੰਜਾਬ ਦੇ ਵਿੱਚ ਇਲਜ਼ਾਮ ਲਗਾਉਂਦੀ ਸੀ ਕਿ ਪ੍ਰਦੂਸ਼ਣ ਪੰਜਾਬ ਦਾ ਜਿਹੜਾ ਉਹ ਦਿੱਲੀ ਆਉਂਦਾ ਹੈ। ਹੁਣ ਬੀਜੇਪੀ ਉਸੇ ਰਾਹ ਦੇ ਉੱਤੇ ਹੈ। ਇਸ ਬਾਬਤ ਗੱਲਬਾਤ ਕਰਾਂ ਕਿ ਆਖਰਕਾਰ ਪੰਜਾਬ ਦੇ ਕਿਸਾਨਾਂ ਦੇ ਧੂੰਆਂ ਕੀ ਕਿਸ ਤਰ੍ਹਾਂ ਦਿੱਲੀ ਪਹੁੰਚ ਜਾਂਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਤਾਂ ਵਾਤਾਵਰਨ ਸਹੀ ਹੈ, ਪਰ ਇਸ ਦੇ ਬਾਵਜੂਦ ਕਿਤੇ ਇਹ ਤਾਂ ਨਹੀਂ ਗੱਲ ਹੋਵੇਗੀ ਕਿ ਜੇਕਰ ਪੰਜਾਬ ਦੇ ਵਿੱਚ ਬਿਲਕੁਲ ਪਰਾਲੀ ਖਤਮ ਹੋ ਜਾਵੇ ਸਾੜਨੀ, ਜੇਕਰ ਉਸ ਤੋਂ ਬਾਅਦ ਵੀ ਦਿੱਲੀ ਦਾ ਪ੍ਰਦੂਸ਼ਣ ਵੱਧਦਾ ਹੈ, ਕੀ ਲੀਡਰ ਉਸ ਦਾ ਜਵਾਬ ਦੇਣਗੇ? ਕਿਉਂਕਿ ਪਿਛਲੇ ਅੰਕੜਿਆਂ ਦੇ ਮੁਤਾਬਕ ਆਪਾਂ ਦੇਖੀਏ ਤਾਂ ਇਸ ਵਾਰ ਪੰਜਾਬ ਦੇ ਵਿੱਚ ਪਰਾਲੀ ਬਹੁਤ ਥਾਵਾਂ ਦੇ ਉੱਤੇ ਕਹਿ ਲਈਏ ਬਹੁਤ ਘੱਟ ਫੂਕੀ ਗਈ ਹੈ, ਕਿਉਂਕਿ ਉਹ ਫੂਕੀ ਗਈ ਹੈ ਜਿੱਥੇ ਜਿਹੜੇ ਬੇਲਰਾਂ ਦੀ ਗੱਲ ਸੀ ਜਾਂ ਫਿਰ ਜਿੱਥੇ ਦਿੱਕਤਾਂ ਸੀ, ਜਿਹਨਾਂ ਕੋਲ ਉੱਥੇ ਪਹੁੰਚੇ ਨਹੀਂ ਸੀ ਜਿਹੜੀ ਮਸ਼ੀਨਰੀ ਸੀ। ਸੋ ਇਸ ਬਾਬਤ ਗੱਲਬਾਤ ਕਰਨ ਦੇ ਲਈ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਸਾਡੇ ਨਾਲ ਜੁੜ ਚੁੱਕੇ ਨੇ। ਬਾਪੂ ਜੀ, ਸਵਾਗਤ ਹੈ Puadh TV Punjab ਤੇ।
ਸਤਿ ਸ੍ਰੀ ਅਕਾਲ ਜੀ।
ਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਿਆਸੀ ਪ੍ਰਦੂਸ਼ਣ ਦੀ ਆਪਾਂ ਗੱਲ ਕਰ ਲਈਏ, ਕਿਉਂਕਿ ਕਿਸਾਨਾਂ ਦੀ ਪਰਾਲੀ ਨੂੰ ਲੈ ਕੇ ਜਿਸ ਤਰ੍ਹਾਂ ਆਹਮੋ ਸਾਹਮਣੇ ਨੇ ਪੰਜਾਬ ਦੀ ਜਿਹੜੀ ਲੀਡਰਸ਼ਿਪ ਆਮ ਆਦਮੀ ਪਾਰਟੀ ਹੈ ਤੇ ਦੂਜੇ ਪਾਸੇ ਦਿੱਲੀ ਤੇ ਬੀਜੇਪੀ ਦੀ ਸਰਕਾਰ ਹੈ, ਉਹ ਕਹਿੰਦੇ ਵੀ ਪੰਜਾਬ ਦਾ ਧੂੰਆਂ ਦਿੱਲੀ ਪਹੁੰਚ ਰਿਹਾ।
ਪਹਿਲਾਂ ਤਾਂ ਦੀਵਾਲੀ ਤੋਂ ਪਹਿਲੇ ਦਿਨ ਕੈਮਰਿਆਂ ਰਾਹੀਂ ਆਪਾਂ ਦਿਨ ਦੇਖ ਲਓ ਕਹੇ ਜਿਹਾ ਸੀਗਾ। ਦੀਵਾਲੀ ਤੋਂ ਇੱਕ ਇੱਕ ਦਿਨ ਪਹਿਲਾਂ ਬਿਲਕੁਲ ਧੁੱਪ ਨਿਕਲੀ ਹੋਈ ਸੀ ਸਾਰਾ ਕੁਝ ਜੀ।
ਜੀ।
ਫਿਰ ਜਿੱਦੇ ਦੀਵਾਲੀ ਸੀ ਉਹ ਉਹਦੇ ਅਗਲੇ ਦਿਨ ਦੇਖ ਲਓ ਹਨੇਰਾ ਛਾ ਗਿਆ, ਮਤਲਬ ਪਟਾਕੇ ਪਏ ਵੱਡੀ ਪੱਧਰ ਤੇ, ਠੀਕ ਹੈ ਨਾ।
ਹੂੰ। ਜੀ।
ਦੋ ਦਿਨ ਦੀਵਾਲੀ ਰਹੀ ਹੈ ਤੇ ਦੋ ਦਿਨ ਹੀ ਮਤਲਬ ਹਨੇਰਾ ਰਿਹਾ। ਅੱਜ ਫੇਰ ਦਿਨ ਵਧੀਆ, ਰਾਤ ਕਿਸੇ ਨੇ ਪਟਾਕੇ ਨਹੀਂ ਪਾਏ।
ਹੂੰ।
ਇਹ ਜਿਹੜਾ ਪ੍ਰਦੂਸ਼ਣ ਵਧਿਆ, ਚਾਹੇ ਦਿੱਲੀ 'ਚ ਵਧਿਆ, ਚਾਹੇ ਕਿਸੇ ਵੀ ਕਿਤੇ ਵਧਿਆ, ਇਹ ਸਾਰਾ ਪਟਾਕਿਆਂ ਦਾ ਕਾਰਨ ਹੈ।
ਜੀ।
ਮਤਲਬ ਇਹ ਤਾਂ ਜਿਹੜੀ ਪਰਾਲੀ ਨੂੰ ਅੱਗ ਲਾਉਣਾ, ਪਹਿਲਾਂ ਤਾਂ ਪਚੱਤਰ ਪਰਸੈਂਟ ਮਹਿੰਦੀ ਪੰਜਾਬ ਦੇ ਵਿੱਚ ਪਰਾਲੀ ਸਾਂਭੀ ਜਾਊ, ਪੱਚੀ ਕੁ ਪਰਸੈਂਟ ਰਹੂ।
ਹੂੰ।
ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਹੈ, ਜਿੱਥੇ ਬੇਲਰ ਨਹੀਂ ਜਾਂਦਾ, ਮਸ਼ੀਨ ਨਹੀਂ ਜਾਂਦੀ, ਉੱਥੇ ਮਜਬੂਰੀ ਕਿਸਾਨਾਂ ਨੂੰ ਕੁਝ ਨਾ ਕੁਝ ਕਰਨਾ ਪੈ ਜਾਂਦਾ।
ਜੀ। ਹੂੰ।
ਅਸੀਂ ਵੀ ਕਿਸਾਨਾਂ ਨੂੰ ਪ੍ਰੇਰਿਤ ਕਰਦੇ ਹਾਂ ਵੀ ਅੱਗ ਨਾ ਲਾਓ, ਘੱਟ ਲਾਉਣੀ ਹੈ, ਜਮੀ ਬੱਸ ਤੋਂ ਨਿਕਲ ਗਈ ਗੱਲ ਆਪਾਂ ਫਿਰ ਦੇਖ ਲਾਂਗੇ।
ਜੀ। ਹੂੰ।
ਇਹ ਸਰਕਾਰਾਂ ਤਾਂ ਪੰਜਾਬ ਨੂੰ ਉਹੀ ਬਦਨਾਮ ਕਰਦੀ ਆ ਭਾਰਤੀ ਜਨਤਾ ਪਾਰਟੀ, ਕਿਉਂ ਕਿਸਾਨਾਂ ਦਾ ਵੱਡਾ ਅੰਦੋਲਨ ਚੱਲਿਆ ਸੀ, ਅਸੀਂ ਚੁੱਭ ਲਿਆ ਇਹਦੇ ਸੈਂਟਰ ਸਰਕਾਰ ਦੇ।
ਬਿਲਕੁਲ ਜੀ। ਹੂੰ।
ਇਹਨਾਂ ਦਾ ਜੇ ਕੋਈ ਛਿੱਕ ਮਾਰ ਗਿਆ ਤਾਂ ਸਾਡੇ ਸਿਰ ਹੀ ਲਾਉਣਾ ਵੀ ਕਿਉਂ ਛਿੱਕ ਮਾਰ ਗਏ, ਤਾਂ ਮੋਰਚੇ ਵਾਲੇ ਨੇ ਕਰਿਆ ਕੰਮ ਸਾਰਾ।
ਜੀ।
ਤੇ ਇਸ ਕਰਕੇ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਸੈਂਟਰ ਸਰਕਾਰ ਦਾ ਹੱਕ ਤਾਂ ਇਹ ਬਣਦਾ ਸੀਗਾ ਸਾਨੂੰ ਪੰਜ ਸੱਤ ਹਜ਼ਾਰ ਰੁਪਇਆ ਕਿੱਲੇ ਦਾ ਦਿੰਦੀ, ਚਾਹੇ ਸਾਨੂੰ ਇਕੱਠੀ ਕਰਕੇ ਆਪ ਨੂੰ ਰੱਖਣੀ ਪੈਂਦੀ।
ਹੂੰ। ਜੀ।
ਮਾਤਾ ਨਾ ਅਸੀਂ ਤਾਂ ਕਹਿੰਦੇ ਵੀ ਲੈ ਜਾਓ, ਫਰੀ ਲੈ ਜਾਓ। ਹਰ ਇੱਕ ਚੀਜ਼ ਵਪਾਰੀ ਦੀ ਮੁੱਲ ਮਿਲਦੀ ਹੈ।
ਹੂੰ।
ਇੱਕੋ ਇੱਕ ਕਿਸਾਨ ਹੈ ਜਿਹੜਾ ਆਪਦੀ ਪਰਾਲੀ ਨੂੰ ਫਰੀ ਚੁਕਾਉਂਦਾ ਵੀ ਲੈ ਜਾਓ ਭਾਈ ਸਾਹਿਬ, ਲੈ ਜਾਓ। ਅਸੀਂ ਕਹਿੰਦੇ ਵੀ ਅਸੀਂ ਜਿੱਦੇ ਕਪੈਨ ਲਾ ਲਈ, ਅੱਠ ਦਿਨਾਂ ਦਾ ਅਸੀਂ ਅਲਟੀਮੇਟਮ ਦਿੰਦੇ ਹਾਂ ਵੀ ਆਹ ਅੱਜ ਕਪੈਨ ਲਾ ਲਈ, ਅੱਠ ਦਿਨਾਂ ਦੇ ਅੰਦਰ ਅੰਦਰ ਗੱਠਾ ਬਣਾ ਕੇ ਲੈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ।
ਪਰ ਇਹ ਲਿਜਾ ਨਹੀਂ ਰਿਹਾ, ਜੇ ਪੰਜਾਬ ਸਰਕਾਰ ਹੋਵੇ, ਸੈਂਟਰ ਸਰਕਾਰ ਹੋਵੇ, ਕਿਸਾਨਾਂ ਨੂੰ ਜ਼ਰੂਰ ਇਹਨਾਂ ਨੇ ਬਦਨਾਮ ਕਰਨਾ ਹੈ।
ਜੀ। ਹੂੰ।
ਇਹਨਾਂ ਦੇ ਬਦਨਾਮ ਕਰਨ ਨਾਲ ਸਾਡਾ ਕੁਛ ਨਹੀਂ ਵਿਗੜਦਾ, ਅਸੀਂ ਆਪਦੇ ਸੰਘਰਸ਼ ਦੇ ਰਾਹ ਪਏ ਹੋਏ ਹਾਂ।
ਜੀ। ਪਰ ਤੁਹਾਨੂੰ ਕੀ ਲੱਗਦਾ ਹੈ ਬਾਪੂ ਜੀ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਿ ਜਿਸ ਤਰ੍ਹਾਂ ਮਸ਼ੀਨਰੀ ਮੁਹੱਈਆ ਨਹੀਂ ਕਰਾਈ ਜਾ ਰਹੀ, ਧੱਕੇ ਦੇ ਉੱਤੇ ਕਿਸਾਨਾਂ ਦੇ ਉੱਤੇ ਜੋ ਇਹ ਇਲਜ਼ਾਮ ਥੋਪੇ ਜਾਂਦੇ ਨੇ ਕਿ ਪਰਾਲੀ ਸਾੜਨ ਨਾਲ ਧੂੰਆਂ ਹੁੰਦਾ, ਪਰ ਕਿਸਾਨ ਨਹੀਂ ਚਾਹੁੰਦਾ ਕਿ ਉਹ ਅੱਗ ਲਾਵੇ। ਜੇਕਰ ਗੱਠਾਂ ਬਣਦੀਆਂ ਤਾਂ ਖੇਤ ਜਲਦੀ ਤਿਆਰ ਹੋ ਜਾਂਦਾ ਹੈ, ਸਾਫ਼ ਸੁਥਰਾ ਹੋ ਜਾਂਦਾ, ਆਪਾਂ ਸਿੱਧੀ ਗੱਲ ਕਰ ਲਈਏ। ਪਰ ਕਿਤੇ ਨਾ ਕਿਤੇ ਪਰ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਾਂ ਆਪਾਂ ਜੀਐਨਟੀ ਜਿਹੜੇ ਆਪਣੇ ਦੂਜੀ ਗੱਲ ਕਰ ਲਈਏ ਤਾਂ ਇਹ ਮਸ਼ੀਨਰੀ ਦੀ ਘਾਟ ਜਿਹੜੀ ਵੱਡੇ ਪੱਧਰ ਦੇ ਉੱਤੇ ਹੈ। ਨਾ ਤਾਂ ਕੇਂਦਰ ਸਰਕਾਰ ਇਹਦੇ ਨੂੰ ਮਸਲੇ ਨੂੰ ਲੈ ਕੇ ਕੁਝ ਗੱਲ ਕਰ ਰਹੀ ਹੈ, ਨਾ ਸੂਬਾ ਸਰਕਾਰ। ਭਾਵੇਂ ਪਰਚਿਆਂ ਨੂੰ ਲੈ ਕੇ ਜ਼ਰੂਰ ਮੁੱਖ ਮੰਤਰੀ bhagwant mann ਦਾ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ ਸੀ ਕਿ ਜਿਹੜੇ ਅੰਨਦਾਤੇ ਦੇ ਉੱਤੇ ਜਿਹੜਾ ਪਰਚਾ ਕਰਨਾ ਬਿਲਕੁਲ ਗਲਤ ਹੈ, ਪਰ ਉਸ ਤੋਂ ਬਾਵਜੂਦ ਵੀ ਪੰਜਾਬ ਦੇ ਵਿੱਚ ਪਰਾਲੀ ਸਾੜਨ ਵਾਲੇ ਮਸਲੇ ਨੂੰ ਲੈ ਕੇ ਜੁਰਮਾਨੇ ਵੀ ਹੋਏ ਨੇ, ਪਰਚੇ ਵੀ ਹੋਏ ਨੇ। ਕਿਵੇਂ ਦੇਖਦੇ ਹੋ ਕਿ ਇਸ ਦਾ ਹੁਣ ਹੱਲ ਕੀ ਹੋਵੇਗਾ ਜੇਕਰ ਆਪਾਂ ਪੰਜਾਬ ਦੇ ਵਿੱਚ ਪਰਾਲੀ ਮੁਕਤ ਜਿਹੜਾ ਪ੍ਰਦੂਸ਼ਣ ਹੈ ਉਹ ਕਰਨਾ ਹੋਵੇ? ਜੇਕਰ ਪ੍ਰਦੂਸ਼ਣ ਮੁਕਤ ਪੰਜਾਬ ਹੋ ਵੀ ਗਿਆ, ਕੀ ਉਸ ਤੋਂ ਬਾਅਦ ਪ੍ਰਦੂਸ਼ਣ ਨਹੀਂ ਹੋਵੇਗਾ ਪੂਰੇ ਦੇਸ਼ ਦੇ ਵਿੱਚ? ਇਹ ਵੀ ਵੱਡਾ ਸਵਾਲ ਹੈ।
ਨਹੀਂ ਨਹੀਂ, ਪਚੱਤਰ ਪਰਸੈਂਟ ਮਸਲਾ ਹੱਲ ਹੋ ਗਿਆ। ਮਤਲਬ ਜੇ ਆਪਾਂ ਗੱਲ ਕਰੀਏ ਪੱਚੀ ਪਰਸੈਂਟ ਰਹੂ, ਚਾਹੇ ਪੰਜਾਬ ਹੈ ਚਾਹੇ ਹਰਿਆਣਾ ਹੈ।
ਬਿਲਕੁਲ। ਹੂੰ।
ਉਹ ਸਰਕਾਰ ਕਦੋਂ ਹੱਲ ਕਰਦੀ ਹੈ, ਕਿਸਾਨ ਉਸ ਗੱਲ ਤੇ ਆ ਜਾਣਗੇ।
ਜੀ।
ਇਹ ਕਰਦੇ ਨੇ ਰਾਜਨੀਤੀ, ਪਰਾਲੀ ਦਾ ਰੌਲਾ ਨਹੀਂ, ਇਹਨਾਂ ਦੀ ਵੋਟਾਂ ਦਾ ਰੌਲਾ ਹੈ।
ਹੂੰ। ਜੀ।
ਮੈਂ ਜੇ ਭਾਰਤੀ ਜਨਤਾ ਪਾਰਟੀ ਦਾ ਵੋਟਾਂ ਦਾ ਰੌਲਾ ਹੈ, ਮੈਂ ਦਿੱਲੀ ਨਾਲ ਖੁਸ਼ ਰੱਖਾਂ ਤੇ ਟਨਾਂ ਦੇ ਟਨ ਬਰੂਦ ਫੂਕਿਆ ਇਹਨਾਂ ਨੇ।
ਹੂੰ।
ਇੱਕ ਫੈਕਟਰੀ ਘੱਟੋ ਘੱਟ ਲੱਖਾਂ ਫੈਕਟਰੀ ਲੱਗੀ ਆ ਪਟਾਕੇ ਵਾਲੀ, ਕਹਿੰਦੇ ਵੀ ਇਹ ਤਾਂ ਇਹ ਧਾਰਮਿਕ ਮਸਲਾ, ਤੁਸੀਂ ਦੀਵੇ ਲਾ ਲਓ, ਤੁਸੀਂ ਲੱਡੂ ਖਾ ਲਓ, ਕੋਈ ਹੋਰ ਕੁਛ ਕਰ ਲਓ, ਇਹ ਪਟਾਕੇ ਨਾਲ ਥੋੜੀ ਧਾਰਮਿਕ ਮਸਲੇ ਹੱਲ ਹੁੰਦੇ ਹੁੰਦੇ ਨੇਗੇ।
ਜੀ। ਹੂੰ। ਜੀ। ਹੂੰ ਹੂੰ ਬਿਲਕੁਲ ਜੀ।
ਜੀਰੀ ਪੈਦਾ ਕਰੇ ਇੱਕ ਅਰਬ ਚਾਲੀ ਕਰੋੜ ਦੀ ਆਬਾਦੀ ਆ, ਅਸੀਂ ਚਾਲੀ ਕਰੋੜ ਕਣਕ ਖਾਂਦੇ ਆ, ਅਰਬ ਲੋਕ ਚੌਲ ਖਾਂਦੇ ਨੇ, ਤੇ ਸਾਨੂੰ ਪੰਜਾਬ ਤੇ ਹਰਿਆਣੇ ਨੂੰ ਕਹਿ ਦੇਣ ਬਈ ਨਾ ਬੀਜੋ, ਖੜ ਜਾਣੇ ਮਰ ਦੇਖੀ ਜਾਓ ਕੀ ਬਣੂਗਾ।
ਹੂੰ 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 ਜੀ।
ਮਤਲਬ ਫਿਰ ਇਹਨਾਂ ਨੂੰ ਲੋਕ ਕੱਚਿਆਂ ਨੂੰ ਕੀ ਨਾ ਖਾ ਜਾਣਗੇ। ਹੁਣ ਸਾਡੀ ਤਾਂ ਮਜਬੂਰੀ ਹੈ ਜੇ ਕਿਤੇ ਹੈ, ਅਸੀਂ ਤਾਂ ਆਪ ਕਹਿੰਦਾ, ਮੈਂ ਤਾਂ ਤੁਹਾਡਾ ਇੱਕ ਗੱਲ ਨਾਲ ਸਹਿਮਤ ਹੋਣ ਤਿਆਰ ਹਾਂ, ਜੇ ਮੇਰੀ ਗੱਲ ਸਾਰੇ ਸਰੋਤਿਆਂ ਕੋਲ ਜਾਊਗੀ।
ਹੂੰ
ਇੱਕ ਮਹੀਨੇ ਲਈ ਸਾਰੀ ਮਸ਼ੀਨਰੀ ਬੰਦ ਕਰਨੀ ਚਾਹੀਦੀ ਹੈ ਸਾਲ 'ਚ, ਵੀ ਕੋਈ ਕੋਈ ਚੀਜ਼ ਨਹੀਂ ਚੱਲੂਗੀ, ਸਵਾਲ ਹੀ ਨਹੀਂ ਪੈਦਾ।
ਜੀ। ਹੂੰ
ਪਹਿਲਾਂ ਐਲਾਨ ਕਰ ਦੇਣ ਵੀ ਆਪਦਾ ਸਮਾਨ ਪਹਿਲਾਂ ਰੱਖ ਲਓ ਖਰੀਦ ਕੇ, ਇੱਕ ਮਹੀਨਾ ਕੁਛ ਜਗ੍ਹਾ, ਜਿਵੇਂ ਉਦੋਂ ਬੰਦ ਕਰਿਆ ਸੀ ਇਹਨਾਂ ਨੇ, ਮਤਲਬ ਸਾਰਾ ਕੁਛ ਬੰਦ ਕਰਿਆ ਸੀ, ਤੇਰੇ ਤਾਰੇ ਦੇਖਣ ਲੱਗੇ ਸੀਗੇ।
ਹੂੰ ਲੋਕਡਾਊਨ, ਬਿਲਕੁਲ ਜੀ, ਲੋਕਡਾਊਨ।
ਸਰਕਾਰਾਂ ਉਧਰ ਨੂੰ ਤਾਂ ਜਾਂਦੀਆਂ ਨਹੀਂ ਹੈਗੀਆਂ ਵੀ ਉਹਨੂੰ ਬੰਦ ਕਰਾ ਦੇਣ, ਸਾਰਾ ਕੁਛ ਕਰ ਦੇਣ।
ਹੂੰ ਜੀ।
ਕਿਸਾਨਾਂ ਦੇ ਸੋਚਦੇ ਨੇ ਵੀ ਆਹ ਕਿਸਾਨ ਕਰਕੇ, ਚਲੋ ਇਹਨਾਂ ਨੇ ਆਪਦਾ ਕੰਮ ਕਰਨਾ, ਅਸੀਂ ਆਪਦਾ ਕੰਮ ਕਰਨਾ।
ਹੂੰ ਹੂੰ ਬਿਲਕੁਲ ਬਿਲਕੁਲ। ਬਾਪੂ, ਤੁਹਾਡਾ ਬਹੁਤ ਧੰਨਵਾਦ ਜੀ, ਕੀਮਤੀ ਜਿਹੇ ਸਾਂਝੇ ਕੀਤੇ ਜੀ। ਸੋ ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪਰਾਲੀ ਸਾੜਨ ਦੀਆਂ ਸਾਰੀਆਂ ਘਟਨਾਵਾਂ ਰੁਕ ਜਾਂਦੀਆਂ ਨੇ, ਕੀ ਉਸ ਤੋਂ ਬਾਅਦ ਵੀ ਜੇਕਰ ਪ੍ਰਦੂਸ਼ਣ ਦਿੱਲੀ ਦੇ ਵਿੱਚ ਵੱਧਦਾ ਹੈ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਕੀ ਕਿਸਾਨਾਂ ਦੇ ਉੱਤੇ ਜਿਸ ਤਰ੍ਹਾਂ ਦੇ ਇਲਜ਼ਾਮ ਥੋਪੇ ਜਾ ਰਹੇ ਨੇ, ਕਿਉਂਕਿ ਹੁਣ ਜਿਸ ਤਰ੍ਹਾਂ ਬਾਪੂ ਰੁਲਦੂ ਸਿੰਘ ਮਾਨਸਾ ਜੀ ਨੇ ਵੀ ਗੱਲਬਾਤ ਕੀਤੀ ਹੈ ਕਿ ਪਚੱਤਰ ਪਰਸੈਂਟ ਜਿਹੜੇ ਇਹ ਪਰਾਲੀ ਲੋਕ ਨਹੀਂ ਸਾੜ ਰਹੇ, ਉਸ ਦੇ ਬਾਵਜੂਦ ਵੀ ਦਿੱਲੀ ਦੇ ਵਿੱਚ ਪ੍ਰਦੂਸ਼ਣ ਕਿਉਂ ਵਧਿਆ ਪਿਛਲੇ ਸਮੇਂ ਦੇ ਅਨੁਸਾਰ ਜੇ ਅੰਕੜੇ ਦੇ ਮੁਤਾਬਕ ਗੱਲ ਕਰੀਏ, ਪਰ ਕਾਰਨ ਕੀ ਨੇ ਇਹ ਵੀ ਦੇਖਣਾ ਬੇਹੱਦ ਧਿਆਨ ਹੈ ਕਿ ਸਰਕਾਰਾਂ ਜੇਕਰ ਪੰਜਾਬ ਦੇ ਕਿਸਾਨ, ਹਰਿਆਣਾ ਦੇ ਕਿਸਾਨ, ਬਿਲਕੁਲ ਪੰਜਾਬ ਦੇ ਹਰਿਆਣਾ ਦੇ ਕਿਸਾਨ ਪਰਾਲੀ ਸਾੜਨ ਤੋਂ ਰੁਕ ਜਾਣ, ਜੇਕਰ ਉਸ ਤੋਂ ਬਾਅਦ ਵੀ ਪੰਜਾਬ ਦੇ ਵਿੱਚ ਨਹੀਂ ਭਾਰਤ ਦੇ ਵਿੱਚ ਪ੍ਰਦੂਸ਼ਣ ਵੱਧਦਾ ਹੈ, ਦਿੱਲੀ ਦੇ ਵਿੱਚ ਪ੍ਰਦੂਸ਼ਣ ਵੱਧਦਾ ਹੈ, ਕਿ ਉਦੋਂ ਲੀਡਰ, ਸਿਆਸਤਦਾਨ, ਸਿਆਸੀ ਪਾਰਟੀਆਂ, ਸਰਕਾਰਾਂ ਆਪਣੀ ਜ਼ਿੰਮੇਵਾਰੀ ਚੱਕਣਗੀਆਂ ਕਿ ਉਹਨਾਂ ਦੇ ਪ੍ਰਬੰਧਾਂ ਦੇ ਕਾਰਨ ਕਰਕੇ ਪ੍ਰਦੂਸ਼ਣ ਵਧਿਆ ਹੈ, ਉਹਨਾਂ ਦੀ ਘਾਟ ਹੈ, ਉਹਨਾਂ ਦੀ ਕਮੀ ਹੈ? ਕਿਉਂਕਿ ਇਸ ਵਕਤ ਤਾਂ ਕਿਸਾਨਾਂ ਦੇ ਉੱਤੇ ਇਹ ਗੱਲ ਥੋਪ ਕੇ ਜਿਹੜੀ ਗੱਲ ਕੀਤੀ ਜਾਂਦੀ ਹੈ ਕਿ ਜਿਹੜੇ ਕਿਸਾਨ ਨੇ ਉਹਨਾਂ ਦੇ ਪਰਾਲੀ ਸਾੜਨ ਦੇ ਕਰਕੇ ਹੀ ਪ੍ਰਦੂਸ਼ਣ ਪੂਰੇ ਪੰਜਾਬ ਦੇ ਵਿੱਚ ਜਿਹੜਾ ਪਰਾਲੀ ਦਾ ਧੂੰਆਂ ਉਹ ਦਿੱਲੀ ਜਾ ਰਿਹਾ ਹੈ। ਪਰ ਜੇਕਰ ਦੇਖਿਆ ਜਾਵੇ ਤਾਂ ਫੈਕਟਰੀਆਂ ਦੇ ਧੂੰਏ ਦੀ ਗੱਲ ਕਰ ਲਈਏ, ਜਿਹੜੇ ਰੋਡਾਂ ਦੇ ਉੱਤੇ ਚੱਲ ਰਹੇ ਵਾਹਨਾਂ ਦੀ ਗੱਲ ਕਰ ਲਈਏ, ਜਦੋਂ ਧੂੰਏ ਦੀ ਪਰਚੀ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਸਭ ਨੂੰ ਪਤਾ ਪਰਚੀ ਕਿਸ ਤਰ੍ਹਾਂ ਬਣ ਜਾਂਦੀ ਹੈ, ਪਰ ਜਿਹੜਾ ਪ੍ਰਦੂਸ਼ਣ ਹੁੰਦਾ ਉਹਦਾ ਉਹ ਕਿੰਨਾ ਹੁੰਦਾ ਉਹ ਵੀ ਦੇਖਣਾ ਬੇਹੱਦ ਖਾਸ ਹੁੰਦਾ ਹੈ। ਪਰ ਲਗਾਤਾਰ ਵੱਧ ਰਹੀ ਮਸ਼ੀਨਰੀ ਜਾਂ ਫਿਰ ਫੈਕਟਰੀਆਂ ਦਾ ਜਿਹੜਾ ਪ੍ਰਦੂਸ਼ਣ ਹੈ ਉਸ ਨੂੰ ਲੈ ਕੇ ਵੀ ਸਰਕਾਰਾਂ ਜੇਕਰ ਸੱਚਮੁੱਚ ਭਾਰਤ ਪ੍ਰਦੂਸ਼ਣ ਮੁਕਤ ਕਰਨਾ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਇਸ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਨਿਰੋਲ ਹੋ ਕੇ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ, ਨਾ ਕਿ ਇੱਕ ਧਿਰ ਨੂੰ ਯਾਨੀ ਕਿ ਕਿਸਾਨਾਂ ਨੂੰ ਲੈ ਕੇ ਪਰਾਲੀ ਸਾੜਨ ਨੂੰ ਲੈ ਕੇ ਹੀ ਪੰਜਾਬ ਦੇ ਵਿੱਚ ਆਪਾਂ ਇਸ ਦੀ ਗੱਲ ਕਰ ਲਈਏ। ਕਿਉਂਕਿ ਚਲੋ ਹੁਣ ਤਾਂ ਮੰਨ ਲਿਆ ਪਰਾਲੀ ਦੇ ਕਰਕੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਧਿਆ, ਪਰ ਜਦੋਂ ਪਿਛਲੇ ਸਾਲ ਇਸੇ ਮਤਲਬ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਜਨਵਰੀ ਸੋਲਾਂ ਸਤਾਰਾਂ ਦੇ ਲਗਭਗ ਜਦੋਂ ਦਿੱਲੀ ਦੇ ਵਿੱਚ ਪ੍ਰਦੂਸ਼ਣ ਵਧਿਆ ਸੀ ਤਾਂ ਉਦੋਂ ਕੌਣ ਜ਼ਿੰਮੇਵਾਰ ਸੀ, ਉਦੋਂ ਕੀ ਕਾਰਨ ਸੀ? ਕਿਉਂਕਿ ਉਦੋਂ ਵੀ ਦਿੱਲੀ ਦੇ ਵਿੱਚ ਪ੍ਰਦੂਸ਼ਣ ਕਾਫੀ ਵਧਿਆ ਸੀ, ਪਰ ਉਦੋਂ ਜ਼ਿੰਮੇਵਾਰ ਕੌਣ ਸੀ? ਇਸ ਨੂੰ ਲੈ ਕੇ ਹੁਣ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਇਸ ਦੀ ਗੰਭੀਰਤਾ ਨੂੰ ਲੈ ਕੇ ਸਰਕਾਰਾਂ ਨੂੰ ਲੈਣਾ ਚਾਹੀਦਾ, ਨਾ ਕਿ ਸਿਆਸੀ ਤੌਰ ਦੇ ਉੱਤੇ ਰੋਟੀਆਂ ਸੇਕਣੀਆਂ ਚਾਹੀਦੀਆਂ ਨੇ। ਜਦੋਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਸਰਕਾਰ ਸੀ ਤਾਂ ਉਹ ਪੰਜਾਬ ਦੇ ਉੱਤੇ ਇਲਜ਼ਾਮ ਲਗਾਉਂਦੇ ਸੀ ਕਿ ਕੈਪਟਨ ਸਾਹਿਬ ਉੱਥੇ ਧੂੰਆਂ ਦਿੱਲੀ ਪੇ ਭੇਜ ਰਹੇ ਨੇ। ਜਦੋਂ ਬੀਜੇਪੀ ਦੀ ਸਰਕਾਰ ਆ ਗਈ, ਹੁਣ ਉਹ ਬੀਜੇਪੀ ਵਾਲੇ ਆਮ ਆਦਮੀ ਪਾਰਟੀ ਨੂੰ ਕਹਿੰਦੇ ਵੀ ਇਹ ਪੰਜਾਬ ਦਾ ਧੂੰਆਂ ਦਿੱਲੀ ਆ ਰਿਹਾ। ਇਹ ਸਿਆਸਤ ਦੀ ਮਿਨੋ ਮਿਨੀ ਦੇ ਕਰਕੇ ਅਸੀਂ ਵੀ ਲੀਡਰਸ਼ਿਪ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਕੋਲ ਇਸ ਤੋਂ ਇਲਾਵਾ ਹੋਰ ਸੌ ਮੁੱਦੇ ਹੋਣਗੇ ਰਾਜਨੀਤੀ ਕਰਨ ਦੇ ਵਾਸਤੇ, ਸਿਰਫ ਇਸ ਮੁੱਦੇ ਨੂੰ ਛੱਡ ਕੇ ਤੁਸੀਂ ਜਿਸ ਮਰਜ਼ੀ ਮੁੱਦੇ ਦੇ ਉੱਤੇ ਰਾਜਨੀਤੀ ਕਰੋ, ਲੋਕਾਂ ਨੂੰ, ਕਿਸਾਨਾਂ ਨੂੰ ਕਿਸੇ ਤੇ ਕੋਈ ਦਿੱਕਤ ਨਹੀਂ ਹੋਵੇਗੀ। ਤੁਸੀਂ ਸੱਚਮੁੱਚ ਪ੍ਰਦੂਸ਼ਣ ਮੁਕਤ ਨੂੰ ਲੈ ਕੇ ਸਿਰ ਜੋੜ ਕੇ ਬੈਠ ਕੇ ਇਸ ਮਸਲੇ ਦਾ ਹੱਲ ਲੱਭੋ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।